ਕਿਸੇ ਵੀ ਕੌਮ ਤੇ ਵੱਖੋ ਵੱਖਰੇ ਦੌਰ ਆਉਂਦੇ ਹੈ, ਦੌਰ ਉਹ ਸਥਾਈ ਹੁੰਦੇ ਹੈ, ਕਦੇ ਵੀ ਉਹ ਪੱਕੇ ਤੌਰ ਤੇ ਉਹ ਸਮਾਂ ਨਹੀਂ ਰਹਿੰਦਾ। ਸਮੇਂ-ਸਮੇਂ ਤੇ ਆਗੂ ਆਉਂਦੇ ਰਹੇ, ਸਿੱਖ ਪੰਥ ਨੂੰ ਅਗਵਾਈ ਦਿੰਦੇ ਰਹੇ ਔਰ ਉਹ ਦੌਰ ਜਿਹੜਾ ਬਦਲਦਾ ਗਿਆ। ਜਥੇਦਾਰ AVTAR SINGH MAKKAR ਦਾ ਇੱਕ ਆਪਣਾ ਦੌਰ ਰਿਹਾ, ਉਹਨਾਂ ਨੇ ਲੰਮਾ ਸਮਾਂ SGPC ਦੀ ਅਗਵਾਈ ਕੀਤੀ, ਪ੍ਰਧਾਨਗੀ ਕੀਤੀ। ਅੱਜ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਮੱਕੜ ਸਾਹਿਬ, ਸੰਤੁਸ਼ਟ ਹੋ ਜ਼ਿੰਦਗੀ ਤੋਂ?
ਬਹੁਤ ਜ਼ਿਆਦਾ।
ਇੰਨੇ ਸਾਲ ਜੋ ਸੇਵਾ ਕੀਤੀ ਹੈ ਉਹਦੇ 'ਚ ਤੁਹਾਨੂੰ ਲੱਗਦਾ ਹੈ ਕੋਈ ਕਮੀ ਰਹਿ ਗਈ?
ਦੇਖੋ, ਜਿਹੜਾ ਬੰਦਾ ਸੇਵਾ ਕਰਦਾ ਹੈ ਉਹ ਆਪਣੀਆਂ ਤਰੁੱਟੀਆਂ ਨੂੰ ਆਪ ਨਹੀਂ ਮਹਿਸੂਸ ਕਰਦਾ। ਉਸ ਸਮੇਂ ਦਾ ਮੈਂ ਜੋ ਕੀਤਾ ਮੈਂ ਠੀਕ ਕੀਤਾ। ਇਹ ਪਬਲਿਕ ਜਿਹੜੀ ਹੁੰਦੀ ਹੈ, that is the best ਜੱਜ। ਉਹ ਜੱਜਮੈਂਟ ਕਰਦੇ ਆ ਕਿ ਇਸ ਬੰਦੇ ਦਾ ਕੰਮ ਜਿਹੜਾ ਸੀ ਉਹ ਠੀਕ ਸੀ ਜਾਂ ਨਹੀਂ ਠੀਕ ਸੀ। ਸਮਝ ਗਏ?
ਲੋਕ ਕਹਿੰਦੇ ਆ ਪੰਥ ਡੀਰੇਲ ਹੋਇਆ ਹੈ, ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਪਿਛਲੇ 2 ਦਹਾਕਿਆਂ 'ਚ ਕਿਤੇ ਕੋਈ ਕਮੀ ਰਹੀ ਹੋਵੇ?
ਮੈਂ ਕਹਿੰਦਾ ਕਿ ਪੰਥ ਡੀਰੇਲ ਮੇਰੇ ਟਨਿਓਰ 'ਚ ਨਹੀਂ ਹੋਇਆ। ਮੇਰੇ ਟਨਿਓਰ ਦੇ ਵਿੱਚ ਪੰਥ ਪੂਰੀ ਚੜ੍ਹਦੀ ਕਲਾ ਸੀ। ਸੁਣ ਲਿਓ ਜਰਾ ਹੁਣ।
ਹੂੰ
ਮੈਂ 2005 'ਚ ਪ੍ਰਧਾਨਗੀ ਸੰਭਾਲੀ, 2007 ਦੀ ਇਲੈਕਸ਼ਨ ਆਈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ।
ਹੂੰ
ਉਸ ਤੋਂ ਬਾਅਦ 2011 ਦੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਈ। ਮੈਨੂੰ ਮੀਡੀਆ ਵਾਲਿਆਂ ਨੇ ਪੁੱਛਿਆ ਵੀ ਕਿਵੇਂ ਰਹੋਗੇ? ਮੈਂ ਕਿਹਾ ਜੀ ਕਲੀਨ ਸਵੀਪ ਕਰਾਂਗੇ।
ਹੂੰ
ਕਹਿੰਦਾ ਜੀ ਕੀ ਮਤਲਬ? ਮੈਂ ਕਿਹਾ ਮਤਲਬ ਤੁਸੀਂ ਦੇਖ ਲਿਓ। ਆਈ ਸੇ ਕਿ I will win all the seats, all the 120 seat, 120 plus 30 women seats.
ਹੂੰ
ਉਹ ਕਹਿਣ ਲੱਗੇ ਜੀ ਤੁਸੀਂ ਕਿਵੇਂ ਕਹਿੰਦੇ ਹੋ? ਮੈਂ ਕਿਹਾ ਮੈਂ ਜੋ ਕਹਿ ਰਿਹਾ ਮੈਂ ਆਪਣੇ ਤਜਰਬੇ ਤੋਂ, ਆਪਣੇ ਕੀਤੇ ਕੰਮਾਂ ਤੋਂ ਕਹਿ ਰਿਹਾ। ਫਿਰ ਮੈਨੂੰ ਸੁਖਬੀਰ ਨੇ ਇਹੀ ਗੱਲ ਕਹੀ, ਪ੍ਰਧਾਨ ਸਾਹਿਬ ਨੇ ਦਿੱਲੀ। ਮੈਂ ਪ੍ਰਧਾਨ ਸਾਹਿਬ ਤੁਹਾਨੂੰ ਚਿੰਤਾ ਹੋਣੀ ਹੈ, ਮੈਨੂੰ ਨਹੀਂ ਹੈਗੀ। I can say ਕਿ we will clean sweep SGPC elections. ਕਹਿੰਦਾ ਤੁਸੀਂ ਕਿਵੇਂ ਕਹਿੰਦੇ ਹੋ? ਮੈਂ ਕਿਹਾ ਸ਼੍ਰੋਮਣੀ ਕਮੇਟੀ ਇਹਨਾਂ 5 ਸਾਲਾਂ ਦੇ ਵਿੱਚ ਘਰ ਘਰ ਦੇ ਵਿੱਚ ਪਹੁੰਚ ਚੁੱਕੀ ਹੈ। ਸ਼੍ਰੋਮਣੀ ਕਮੇਟੀ ਦਾ ਲੋਕਾਂ ਨੂੰ ਪਤਾ ਲੱਗ ਚੁੱਕਿਆ ਜਿਹੜਾ ਅੱਗੇ ਨਹੀਂ ਸੀ ਲੱਗਦਾ। ਮੈਂ ਵੀ ਬਹੁਤ ਫਿਰਿਆ, ਸਮਾਨ ਵੀ ਬਹੁਤ ਗਿਆ ਸ਼੍ਰੋਮਣੀ ਕਮੇਟੀ ਦਾ। ਇਸ ਵਾਸਤੇ don't worry, ਅਸੀਂ ਜਿੱਤਾਂਗੇ। ਔਰ 7-8 ਜਿਹੜੀਆਂ ਸੀਟਾਂ ਹਰੀਆਂ ਸੀ ਉਹ ਸਾਡੇ ਆਪਣੇ ਕੁਛ ਬੰਦਿਆਂ ਨੇ ਹਰਾਈਆਂ।
ਸਮਝ ਗਏ? ਔਰ ਉਹ ਜਿਹੜੇ ਹਾਰੇ ਵੀ ਸੀ, ਉਹ ਪਹਿਲੀ ਮੀਟਿੰਗ 'ਚ ਹੀ ਉਹ ਲਾਈਨ 'ਚ ਆ ਗਏ। ਕੁਛ ਤਾਂ ਆ ਹੀ ਗਿਆ ਸਾਡੇ 'ਚ।
ਬਡੂੰਗਰ ਸਾਹਿਬ ਜਦੋਂ ਬਣੇ ਫਤਿਹਗੜ੍ਹ ਸਾਹਿਬ, ਮੇਰਾ ਵਿੱਚੋਂ ਸਵਾਲ ਹੈ ਕਿ ਮੈਂ ਤੁਹਾਡੀ ਗੱਲ ਸੁਣੂੰਗਾ।
ਅਗਲੀ ਗੱਲ ਸੁਣੋ।
ਫਤਿਹਗੜ੍ਹ ਸਾਹਿਬ ਉਹਨਾਂ ਨੇ ਬੜਾ ਵੱਡਾ ਬਿਆਨ ਦਿੱਤਾ ਕਿ ਧਰਮ ਪ੍ਰਚਾਰ ਨੂੰ ਨਵੇਂ ਸਿਰਿਓਂ ਇੱਕ ਸੇਧ ਦੇਣ ਦੀ ਲੋੜ ਹੈ, ਉਹ ਸਰਪ੍ਰਸਤੀ ਨਹੀਂ ਮਿਲੀ, ਲੋਕਾਂ ਦੇ ਘਰ ਘਰ ਤੱਕ ਸਿੱਖ ਪੰਥ ਨਹੀਂ ਪਹੁੰਚਿਆ ਹੈਗਾ।
ਹੁਣ ਪੰਥ ਪਹੁੰਚ ਗਿਆ, ਬਡੂੰਗਰ ਸਾਹਿਬ ਦੇ ਵੇਲੇ ਪਹੁੰਚ ਗਿਆ ਸੀ। ਹੁਣ ਮੇਰਾ ਵੀ ਸੁਣ ਲਿਓ। ਮੈਨੂੰ ਜਦੋਂ ਮੈਂ 11 ਦੀ ਇਲੈਕਸ਼ਨ ਕਲੀਨ ਸਵੀਪ ਕਰ ਲਈ, ਕਲੀਨ ਸਵੀਪ ਹੋ ਗਈ, 12 ਦੀ ਇਲੈਕਸ਼ਨ 'ਤੇ ਇੰਨਾ ਅਸਰ ਪਿਆ ਕਿ ਸਾਡੀ ਸਰਕਾਰ ਬਣ ਗਈ।
ਤੁਹਾਨੂੰ ਲੱਗਦਾ 12 ਵਾਲੀ ਇਲੈਕਸ਼ਨ ਦਾ ਉਹ ਫਰਕ ਸੀ ਕਿ 11 ਚ ਸ਼੍ਰੋਮਣੀ ਕਮੇਟੀ ਜਿੱਤੇ ਤੁਸੀਂ?
ਬਿਲਕੁਲ।
ਹੂੰ
ਮੈਂ ਤੁਹਾਨੂੰ ਦੱਸ ਸਕਦਾ ਕਿ ਭਾਰਤ ਸਰਕਾਰ ਦੀ ਹਾਈਐਸਟ ਅਥਾਰਟੀ ਨੇ ਇਹ ਲਫ਼ਜ਼ ਮੇਰੇ ਤੇ ਬਾਦਲ ਸਾਹਿਬ ਦੇ ਸਾਹਮਣੇ ਕਹੇ। ਅਸੀਂ ਗਏ ਸੀ ਕਿਸੇ ਕੰਮ ਉਹਨਾਂ ਕੋਲ ਸਹੀ ਧਾਰੀਆਂ ਦੇ ਮਸਲੇ 'ਚ। ਅਗਲੀ ਗੱਲ, 12 ਜਿੱਤ ਲਈ, 13 ਨੂੰ ਦਿੱਲੀ ਕਮੇਟੀ ਜਿੱਤ ਲਈ। ਮੈਂ ਆਪਣਾ ਟੈਨਿਓਰ ਗਿਣ ਰਿਹਾ।
ਹੂੰ
16 ਨੂੰ ਮੈਂ ਗਿਆ, 16 ਨੂੰ ਮੈਂ ਚਲਾ ਗਿਆ।
ਪਰ ਦਿੱਲੀ ਕਮੇਟੀ 'ਚ ਤੁਹਾਡਾ ਕੀ ਇੰਪੈਕਟ ਸੀਗਾ,
ਵਾਹ, ਦਿੱਲੀ 'ਚ ਜਾ ਨਹੀਂ, ਦਿੱਲੀ 'ਚ ਜਾ ਕੇ ਵੇਖੋ ਤਾਂ ਸਹੀ।
ਦੱਸ ਦਿਓ ਨਾ ਤੁਸੀਂ।
ਦੋ, ਮੈਂ ਬਹੁਤਾ ਨਹੀਂ ਕਹਿੰਦਾ, ਦੋ ਸੀਟਾਂ ਐਸੀਆਂ ਸੀ, ਮੈਂ ਵਾਪਸ ਆ ਗਿਆ ਆਪਣਾ ਕੰਮ ਕਰਕੇ,
ਹੂੰ
ਕਿਉਂਕਿ ਅਕਾਲ ਤਖਤ ਸਾਹਿਬ 'ਤੇ ਕੋਈ ਸਮਾਗਮ ਰੱਖਿਆ ਸੀ ਅਸੀਂ, ਉਸ ਸਮਾਗਮ ਨੂੰ ਅਟੈਂਡ ਕਰਨਾ ਸੀ। ਮੈਂ ਉਹ ਸਮਾਗਮ ਅਟੈਂਡ ਕਰਕੇ ਅਕਾਲ ਤਖਤ ਸਾਹਿਬ ਤੋਂ ਕੋਠੀ ਆਇਆ, ਮੈਨੂੰ ਜਦੋਂ ਹੀ ਮੈਸੇਜ ਆ ਗਿਆ, ਕਮ ਬੈਕ, ਦੋ ਸੀਟਾਂ ਸਾਡੀਆਂ ਬਹੁਤ ਕਰੂਸ਼ਲ ਜਾਂਦੀਆਂ।
ਹੂੰ
I immediately rushed back to Delhi. ਜਦੋਂ ਉਹਨਾਂ ਮੈਨੂੰ ਦੇਖਿਆ, ਕਹਿਣ ਲੱਗੇ, ਤੁਸੀਂ ਆ ਵੀ ਗਏ? ਮੈਂ ਕਿਹਾ, ਆਪਣੇ 'ਚ ਫੁਰਤੀ ਇਹੀ ਤਾਂ ਆਪਣੇ 'ਚ ਫੁਰਤੀ ਹੈ ਜਿਹੜੀ ਮੈਂ ਕੰਮ ਕਰਦਾ।
ਹੂੰ
ਤਾਂ ਮੈਂ ਜਿਹੜਾ ਕੰਮ ਕਰਦਾ ਸੀ ਨਾ, ਉਹ ਮੈਂ ਕੰਮ ਕਰਦਾ ਸੀ ਕਿਸੇ ਭਾਵਨਾ ਨਾਲ, ਕਿਸੇ ਜਜ਼ਬੇ ਨਾਲ।
ਹੂੰ
ਮੈਂ ਉੱਥੇ ਪਹੁੰਚ ਕੇ ਮੈਂ ਦੋਨਾਂ ਦੀ ਮੀਟਿੰਗ ਰਾਤ ਨੂੰ ਕੀਤੀ, ਦੋਨੋਂ ਸੀਟਾਂ ਜਿਤਾਈਆਂ। ਇਹ ਮੈਂ ਤੁਹਾਨੂੰ ਦੋ ਦੀ ਦੱਸ ਰਿਹਾ। ਉੱਥੇ ਭਾਈਚਾਰਾ ਬਹੁਤ ਹੁੰਦਾ, ਲੋਕ ਗੱਲ ਸੁਣਦੇ ਨੇ। ਬਾਦਲ ਸਾਹਿਬ ਵੀ ਉੱਥੇ ਸੀ, ਸੁਖਬੀਰ ਵੀ ਉੱਥੇ ਸੀ, ਢੀਂਡਸਾ ਸਾਹਿਬ ਵੀ ਉੱਥੇ ਸੀ, ਮੈਂ ਵੀ ਉੱਥੇ ਸੀ, ਸਾਰੇ ਉੱਥੇ ਸੀ।
ਤੁਹਾਨੂੰ ਲੱਗਦਾ ਬਰਾਦਰੀਆਂ ਦੀ ਸਰਪ੍ਰਸਤੀ ਜਿਹੜੀ ਹੈ, ਤੁਸੀਂ ਅਰੋੜਾ ਬਰਾਦਰੀ ਨੂੰ ਬਿਲੋਂਗ ਕਰਦੇ ਹੋ, ਇਹ ਚੀਜ਼ਾਂ ਇਹ ਇੰਪੈਕਟ ਪਾਉਂਦੀਆਂ ਇਹ ਚੀਜ਼ਾਂ?
ਮੈਂ ਨਹੀਂ ਕਰਦਾ, ਨਹੀਂ ਪਾਉਂਦੀਆਂ ਨਹੀਂ, ਲੇਕਿਨ ਮੈਂ ਤਾਂ ਨਹੀਂ ਕੋਈ ਬਰਾਦਰੀ ਬਣਾਈ, ਮੈਂ ਕੋਈ ਅਰੋੜਾ ਬਰਾਦਰੀ ਬਣਾਈ ਨਹੀਂ ਕਰਦੇ।
ਲੋਕ ਤਾਂ ਫੋਲੋ ਕਰਦੇ ਹੋਣਗੇ ਨਾ ਕਿ ਸਾਡੀ ਬਰਾਦਰੀ ਦੇ ਹੈਗੇ ਹੈ।
ਉਹ ਫਿਰ ਲੋਕ ਉਹ ਫਾਲੋ ਆਪਣੇ ਆਪ ਕਰਨਗੇ, ਉਹਨਾਂ ਨੂੰ ਮਾਣ ਮਹਿਸੂਸ ਹੁੰਦਾ, ਉਹ ਕਰਦੇ ਹੋਣਗੇ। ਸਾਰਿਆਂ ਦੇ ਕਰਦੇ ਨੇ, ਰਾਮਗੜ੍ਹੀਆ ਬਰਾਦਰੀ ਨਹੀਂ ਕਰਦੀ।
ਕਿਹੜੀ ਬਰਾਦਰੀ ਨਹੀਂ ਕਰਦੀ?
ਦਿੱਲੀ 'ਚ ਇੰਪੈਕਟ ਪਿਆ ਇਹਦਾ।
ਸਾਰੀਆਂ ਥਾਵਾਂ 'ਤੇ ਪੈਂਦਾ, ਇੱਥੇ ਕਿਹੜਾ ਨਹੀਂ ਪੈਂਦਾ? ਇੱਥੇ ਕਿਹੜਾ ਨਹੀਂ ਪੈਂਦਾ? ਅੱਛਾ, ਉਸ ਤੋਂ ਬਾਅਦ ਮੈਂ 16 ਨੂੰ ਹਟ ਗਿਆ, 17 ਨੂੰ ਭਾਗਾਂ ਵਾਲੇ ਆ ਗਏ। ਪਹਿਲਾਂ 2001 'ਚ ਆਏ ਸੀਗੇ, 2000 ਚ ਆਏ ਸੀਗੇ, 2002 'ਚ ਸਰਕਾਰ ਗਵਾਤੀ ਸੀ। ਫਿਰ ਹੁਣ ਆ ਗਏ ਇੱਥੇ, ਫਿਰ ਆ ਗਏ ਕਦੋਂ ਆਏ ਆਪਣੇ 16,
ਬੜੀ ਇੰਟਰਸਟਿੰਗ ਕੈਲਕੂਲੇਸ਼ਨਸ ਹੈ ਤੁਹਾਡੇ ਕੋਲੇ।
ਹਾਂ ਬਿਲਕੁਲ 16 'ਚ ਆਏ ਤੇ 17 ਗਵਾ ਬੈਠੇ, 17 'ਚ ਭੱਟਾ ਹੀ ਭਾ ਗਏ। ਫਿਰ ਧਰਮ ਪ੍ਰਚਾਰ ਦੀ ਗੱਲ, ਫਿਗਰਸ ਬੋਲਦੀਆਂ, ਰਿਕਾਰਡ ਕੱਢ ਕੇ ਦੇਖੋ ਤੁਸੀਂ।
ਹੁਣ ਕੀ ਸਟੇਟਸ ਹੈ ਤੁਹਾਡਾ?
ਧਰਮ ਪ੍ਰਚਾਰ ਮੈਂ ਕੀਤਾ, ਧਰਮ ਕਿਹਦਾ
ਹੁਣ ਸਟੇਟਸ ਕੀ ਹੈਗਾ? ਲੋਕਾਂ 'ਚ ਇਹ ਕਲੈਰਿਟੀ ਨਹੀਂ ਕਿ ਮੱਕੜ ਸਾਹਿਬ ਦਾ ਹੁਣ ਸਟੇਟਸ ਕੀ ਹੈਗਾ।
ਮੈਂ ਉਹ ਨਹੀਂ।
ਸੁਖਬੀਰ ਜੀ ਇੱਥੇ ਆਏ ਗੁਰਦੁਆਰਾ ਸਾਹਿਬ 'ਚ, ਤੁਸੀਂ ਨਾਲ ਆਏ, ਉਸ ਤੋਂ ਇੱਕ ਦਿਨ ਪਹਿਲਾਂ ਤੁਸੀਂ ਬਿਆਨ ਵੀ ਦਿੱਤੇ।
ਉਹ ਯਾਰ, ਮੇਰਾ ਸਟੇਟਸ ਗੁਰੂ ਨਾਲ ਹੈ, ਮੈਂ ਕੋਈ ਭੱਜਿਆ ਕਿਸੇ ਤੋਂ?
ਪਾਰਟੀ ਤੋਂ ਭੱਜੇ ਹੋ, ਪਾਰਟੀ ਦੇ ਨਾਲ ਹੋ ਕਿ ਭੱਜੇ ਹੋ?
ਪਹਿਲੀ ਗੱਲ ਨਹੀਂ, ਪਹਿਲੀ ਮੈਂ ਮੇਰੀ ਪਹਿਲਾਂ ਗੱਲ ਨੂੰ ਸੁਣ ਲਓ। ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਮੈਂ ਪੰਥਕ ਹੈਗਾ, ਮੈਂ ਜੰਮਿਆ ਵੀ ਪੰਥਕ, ਮੈਂ ਰਿਹਾ ਵੀ ਪੰਥਕ, ਮੈਂ ਹੈਗਾ ਵੀ ਪੰਥਕ, ਮੈਂ ਮਰੂੰਗਾ ਵੀ ਪੰਥਕ। ਪਰ ਪੰਥ
ਬ੍ਰਹਮਪੁਰਾ ਸਾਹਿਬ ਦਾ ਫੋਨ ਨਹੀਂ ਆਇਆ ਕਿ ਸਾਡੇ ਨਾਲ ਆ ਜਾਓ?
ਮੈਂ ਕਿਹਨੂੰ ਨਹੀਂ ਜਾਣਦਾ, ਪਹਿਲੇ ਦੱਸੋ ਮੈਨੂੰ।
ਤਾਂ ਹੀ ਤਾਂ ਕਹਿ ਰਿਹਾ ਉਹਨਾਂ ਦਾ ਫੋਨ ਨਹੀਂ ਆਇਆ।
ਸੇਖਵਾਂ ਆਇਆ ਮੇਰੇ ਕੋਲ ਦੋ ਵਾਰੀ, ਠੀਕ ਹੈ ਕਿ ਨਹੀਂ? ਪਰ ਠੀਕ ਹੈ, ਅਸੀਂ ਉਹਨਾਂ ਨੂੰ ਘਰ ਆਇਆਂ ਨੂੰ ਸਾਰੇ ਨੂੰ ਅਟੈਂਡ ਕਰਨਾ ਪੈਂਦਾ, ਸਮਝ ਗਏ ਨਾ?
ਮੱਕੜ ਸਾਹਿਬ, ਤੁਹਾਨੂੰ ਕੀ ਲੱਗਦਾ, ਪਾਰਟੀ ਵੱਡੀ ਹੁੰਦੀ ਹੈ ਕਿ ਲੀਡਰ ਵੱਡਾ ਹੁੰਦਾ?
ਨਹੀਂ, ਦੇਖੋ, ਵੱਡੀ ਤਾਂ ਪਾਰਟੀ ਹੁੰਦੀ ਹੈ।
ਗਲਤੀ ਕੀਤੀ ਤੁਹਾਨੂੰ ਲੱਗਦਾ ਟਕਸਾਲੀਆਂ ਨੇ?
ਕਿਹੜੀ? ਨਹੀਂ, ਪਾਰਟੀ ਦੇ ਵਿੱਚ ਇਹ ਨਹੀਂ ਗੱਲ ਹੁੰਦੀ, ਪਾਰਟੀ ਵੱਡੀ ਹੁੰਦੀ ਹੈ, ਲੇਕਿਨ ਪਾਰਟੀ ਦੇ ਵਿੱਚ ਕਈ ਉਤਰਾਅ ਚੜ੍ਹਾਅ ਆਉਂਦੇ ਆ। ਜੇ ਉਹਨੂੰ ਤੁਸੀਂ ਗ੍ਰਿਪ ਅਪ ਕਰ ਜਾਓਗੇ ਤਾਂ ਕਾਮਯਾਬ ਹੋ ਜਾਓਗੇ, ਜੇ ਨਹੀਂ ਗ੍ਰਿਪ ਅਪ ਕਰ ਸਕੋਗੇ ਤਾਂ ਪਾਰਟੀ ਦਾ ਨੁਕਸਾਨ ਹੋ ਜਾਏਗਾ।
ਤੁਸੀਂ ਜਵਾਬ ਕੀ ਦਿੱਤਾ ਸੇਖਵਾਂ ਸਾਹਿਬ ਨੂੰ, ਕਿਹਾ ਕੀ ਨਾਲ ਨਹੀਂ ਜਾਓਗੇ ਉਹਨਾਂ ਦੇ?
ਮੈਂ ਕਿਹਾ ਵੀ ਨਹੀਂ, ਅਜੇ ਨਹੀਂ, ਇੱਦਾਂ ਟਾਈਮ ਨਹੀਂ ਹੈਗਾ। ਦੂਜੀ ਵਾਰੀ ਇੱਥੇ ਗੁਰਦੁਆਰੇ 2-3 ਘੰਟੇ ਬੈਠ ਕੇ ਗਏ। ਮੈਂ ਕਿਹਾ ਨਹੀਂ, ਇੱਦਾਂ ਮੇਰੇ ਆਉਣ ਨਾਲ ਨਹੀਂ ਗੱਲ ਬਣਦੀ।
ਬਾਦਲ ਸਾਹਿਬ ਨਾਲ ਨਹੀਂ ਵਿਚਾਰ ਕੀਤੇ? ਕੱਲ ਬਾਦਲ ਸਾਹਿਬ ਆਏ ਵੀ ਸੀਗੇ ਇੱਥੇ।
ਨਹੀਂ, ਮੈਂ ਤਾਂ ਮਿਲਦਾ ਨਹੀਂ।
ਇਹੀ ਤਾਂ ਸਟੇਟਸ ਅਸੀਂ ਪੁੱਛਣਾ ਚਾਹੁੰਦੇ ਹੋ ਕਿ ਤੁਸੀਂ ਪਾਰਟੀ ਦੇ ਖਿਲਾਫ ਵੀ ਨਹੀਂ ਬੋਲਦੇ, ਪਾਰਟੀ ਦੇ ਹੱਕ 'ਚ ਵੀ ਨਹੀਂ ਬੋਲਦੇ, ਪਾਰਟੀ ਦੇ ਵਿੱਚ ਰਹਿਣ ਦੀ ਵੀ ਗੱਲ ਨਹੀਂ ਕਰਦੇ,
ਤੇ ਮੈਂ ਪਾਰਟੀ ਦੇ ਹੱਕ 'ਚ ਤਾਂ ਬੋਲ ਰਿਹਾ, ਮੈਂ ਪਾਰਟੀ ਦੇ ਹੱਕ 'ਚ ਤਾਂ ਬੋਲ ਰਿਹਾ, ਮੈਂ ਪੰਥਕ ਹਾਂ।
ਤੁਸੀਂ ਮੀਟਿੰਗਸ ਵੀ ਕਰ ਰਹੇ ਹੋ ਟਕਸਾਲੀਆਂ ਦੇ ਨਾਲ।
ਨਹੀਂ, ਮੈਂ ਕੋਈ ਮੀਟਿੰਗ ਨਹੀਂ ਕੀਤੀ ਉਹਨਾਂ ਨੂੰ, ਮੈਂ ਕੋਈ ਸੱਦਿਆ? ਮੇਰੇ ਘਰ ਆ ਕੇ ਜਿਹੜਾ ਮਰਜ਼ੀ ਬੰਦਾ ਆ ਕੇ ਮਿਲ ਲਵੇ ਮੈਨੂੰ, ਮੈਂ ਕੋਈ ਉਹਨਾਂ ਦੀ ਗੱਲ ਆਪਣੇ ਕੰਨ 'ਚ ਪਾ ਲਈ ਹੈ? ਇੱਕ ਗੱਲ ਸੁਣ ਲਓ, ਜਿਹੜਾ ਬੰਦਾ, ਜਿਸ ਬੰਦੇ ਨੂੰ ਕੋਈ ਆ ਕੇ ਬੰਦਾ ਇਨਫਲੂਐਂਸ ਨਹੀਂ ਕਰ ਸਕਦਾ, ਫਿਰ ਤੁਸੀਂ ਕੀ ਸਮਝਦੇ ਹੋ ਵੀ ਆਪਣੇ ਸਟੈਂਡ 'ਤੇ ਨਹੀਂ ਖੜਾ ਹੋ? ਜੇ ਤਾਂ ਮੈਨੂੰ ਇਨਫਲੂਐਂਸ ਕਰਕੇ ਲੈ ਜਾਂਦੇ ਹਾਂਜੀ, ਫਿਰ ਤਾਂ ਤੁਸੀਂ ਮੈਨੂੰ ਕਹਿੰਦੇ ਵੀ ਵਾਕਈ ਕੰਮ ਗਿਆ। ਮੈਂ ਕਿਤੇ ਇਨਫਲੂਐਂਸ ਨਹੀਂ ਹੋਇਆ, ਪਰ ਮੈਂ ਪੰਥਕ ਹੈਗਾ ਸੀਗਾ, ਰਹੂੰਗਾ। ਇੱਕ ਗੱਲ।
ਪਾਰਟੀ ਜ਼ਿੰਮੇਵਾਰੀ ਦਿੰਦੀ ਹੈ ਕੋਈ ਫਿਊਚਰ 'ਚ ਤਾਂ ਤਿਆਰ ਹੈਗੇ ਹੋ?
ਨਹੀਂ, ਮੈਂ ਪਾਰਟੀ ਮੈਂ ਲੈਣੀ ਨਹੀਂ ਜ਼ਿੰਮੇਵਾਰੀ। ਮੇਰੇ ਘਰ ਆਏ ਸੀ, ਮੈਂ ਉਦੋਂ ਵੀ ਕਹਿ ਦਿੱਤਾ ਸੀ ਸੁਖਬੀਰ ਉਹਨਾਂ ਨੂੰ ਕਿ ਨੋ ਜ਼ਿੰਮੇਵਾਰੀ, ਨੋ ਸਿਆਸਤ।
ਸਲਾਹ ਵੀ ਨਹੀਂ ਦਿਓਗੇ ਕੋਈ?
ਨਹੀਂ, ਸਲਾਹ ਤੇ ਜੇ ਮੈਨੂੰ ਕੋਈ ਕਰੇਗਾ, ਮੇਰੇ ਨਾਲ ਜਿਹੜਾ ਮਰਜ਼ੀ ਆ ਕੇ ਕਰ ਲਵੇ, ਮੈਂ ਜੋ ਮੇਰੀ ਬੁੱਧੀ ਹੋਏਗੀ, ਮੈਂ ਉਦੋਂ ਦਿੱਤੀ ਹੈ ਸਲਾਹ। ਜਦੋਂ ਮੇਰੇ ਕੋਲ ਆਏ ਨੇ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਦੱਸੋ ਮੁੰਡੇ ਨੂੰ, ਤੁਸੀਂ ਸਰਗਰਮ ਕਰਦੇ ਹੋ। ਮੈਂ ਕਿਹਾ ਨਾ। ਕਹਿੰਦੇ ਫਿਰ ਮੈਂ ਕਰਨਾ ਕੀ ਚਾਹੀਦਾ? ਮੈਂ ਸਰਦਾਰ ਜੀ, ਪਹਿਲਾਂ ਆਪਾਂ ਨੂੰ ਰੈਲੀਆਂ ਬੰਦ ਕਰਨੀਆਂ ਚਾਹੀਦੀਆਂ, ਅਕਾਲ ਤਖਤ ਦਾ ਜਥੇਦਾਰ ਬਦਲਣਾ ਚਾਹੀਦਾ, ਫਿਰ ਜਾ ਕੇ।
ਬਦਲਤਾ ਉਹ ਤਾਂ ਹੁਣ ਤੁਹਾਡੀ ਸਲਾਹ ਤੋਂ ਬਾਅਦ ਬਦਲ ਦਿੱਤੇ ਹੋ।
ਨਹੀਂ, ਫਿਰ ਤੀਜਾ ਕੰਮ ਹੀ ਕਿਹਾ ਸੀਗਾ, ਪਰ ਉਹ ਥੋੜ੍ਹਾ ਜਿਹਾ ਹੋਰ ਤਰ੍ਹਾਂ ਕਰ ਗਏ।
ਹੂੰ
ਸਾਰਾ ਕੁਝ ਕਿਹਾ ਸੀ, ਸਭ ਕੁਝ ਸਮਝਾਇਆ ਸੀ, ਸਮਝਾਏ, ਕਿਉਂਕਿ ਦੇਖੋ, ਧਾਰਮਿਕ ਮਸਲਿਆਂ ਬਾਰੇ ਜਿਹੜਾ ਤਜਰਬਾ ਜਿਹਦੇ ਕੋਲ ਹੁੰਦਾ, ਉਹਨੂੰ ਪਤਾ ਹੁੰਦਾ। ਇੱਕ ਗੱਲ ਮੈਂ ਤੁਹਾਨੂੰ ਦੱਸ ਰਿਹਾ ਸੀ ਧਰਮ ਪ੍ਰਚਾਰ ਦੀ ਗੱਲ।
ਹੂੰ
ਧਰਮ ਪ੍ਰਚਾਰ ਨਾ ਕਿਤੇ ਇਹ ਇੱਥੇ ਮੀਟਿੰਗਾਂ ਕਰਕੇ ਧਰਮ ਪ੍ਰਚਾਰ ਨਹੀਂ ਹੁੰਦਾ। ਮੈਂ ਜਦੋਂ ਸ਼ੁਰੂ ਕੀਤਾ ਸੀ ਨਾ, ਮੇਰੇ ਕੋਲ ਨਾ ਪੈਂਦਿਆਂ ਦੋ ਤਿੰਨ ਮਸਲੇ ਸੀ, ਤਿੰਨ ਮਸਲੇ ਟੌਪ ਮੋਸਟ। ਪਹਿਲੇ ਨੰਬਰ 'ਤੇ ਪਾਕਿਸਤਾਨ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹਦੇ ਤੋਂ ਅਸੀਂ ਟੁੱਟੇ ਹੋਏ ਸੀ।
ਹੂੰ
ਸਾਡਾ ਪੰਜਾਬ ਦਾ ਕੋਈ ਜਥਾ ਪਾਕਿਸਤਾਨ ਨਹੀਂ ਸੀ ਜਾਂਦਾ ਕੋਈ ਵੀ ਗੁਰਪੁਰਬ ਮਨਾਉਣ ਵਾਸਤੇ।
ਹੂੰ
ਦਿੱਲੀ ਇਸੇ ਵਾਸਤੇ ਭਾਰੂ ਹੋ ਗਈ, ਸਰਨਾ ਸਾਹਿਬ ਭਾਰੂ ਹੋ ਗਏ, ਸਰਕਾਰੀ ਸ਼ਹਿ ਮਿਲ ਗਈ। ਹਾਂਜੀ, ਲੇਕਿਨ ਮੈਂ ਸਭ ਤੋਂ ਪਹਿਲੀ ਸਟੇਟਮੈਂਟ ਇਹ ਸੀ ਕਿ I recognise Pakistan Sikh Gurdwara Prabandhak Committee, yes,
ਹੂੰ
I recognise that committee and Shiromani Committee will send the jathas to Pakistan.
ਹੂੰ
ਫਿਰ 2006 ਚ, 5 ਚ ਬਣਿਆ, 6 ਸ਼ਤਾਬਦੀ ਮਨਾਈ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ।
ਹੂੰ
ਉਹ ਸ਼ਤਾਬਦੀ ਦੋ ਥਾਵਾਂ 'ਤੇ ਮਨਾਈ ਗਈ ਸੀ, ਲਾਹੌਰ 'ਚ ਵੀ, ਤਰਨਤਾਰਨ ਸਾਹਿਬ ਵਿੱਚ। ਔਰ ਸਾਰੀ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਗਈ ਸੀਗੀ ਪਾਕਿਸਤਾਨ।
ਹੂੰ
ਮੇਰਾ ਇੱਕ ਪੈਰ ਇੱਥੇ ਪੰਜਾਬ ਇੰਡੀਆ 'ਚ ਹੁੰਦਾ ਸੀ, ਦੂਜਾ ਉੱਧਰ ਹੁੰਦਾ ਸੀ। ਉੱਥੇ ਸੈਮੀਨਾਰ ਹੋਇਆ ਸੀ, ਪ੍ਰਾਈਮ ਮਿਨਿਸਟਰ ਨੂੰ ਕਿਹਾ ਗਿਆ ਸੀ।
ਹੂੰ
ਮੈਂ ਪ੍ਰਾਈਮ ਮਿਨਿਸਟਰ ਨੂੰ ਉਦੋਂ ਹੀ ਕਿਹਾ ਸੀ, ਮੈਂ ਕਿਹਾ ਲਾਂਘਾ ਦੇ ਦਿਓ।
ਹੂੰ ਪਰ ਉਦੋਂ ਇੰਨੀ ਚਰਚਾ ਹੋਈ ਨਹੀਂ ਨਾ।
ਉਹਦਾ ਨਹੀਂ ਚਰਚਾ ਹੋਈ।
ਸਿੱਧੂ ਸਾਹਿਬ ਹੁਣ ਬੈਨੀਫਿਟ ਲੈ ਗਏ ਉਸ ਗੱਲ ਦਾ।
ਚਲੋ ਉਹ ਤਾਂ ਲੈ ਗਏ, ਮੈਂ ਤੁਹਾਨੂੰ ਗੱਲ ਕਰਦਾ।
ਹੂੰ, ਠੀਕ ਹੈ।
ਚਲੋ ਉਸ ਤੋਂ ਬਾਅਦ ਧਰਮ ਪ੍ਰਚਾਰ ਦੀ ਗੱਲ ਕੀਤੀ ਮੈਂ। ਧਰਮ ਪ੍ਰਚਾਰ ਤੁਸੀਂ ਮੇਰੇ ਪਹਿਲੇ ਸਾਲ ਦੇ ਟੈਨਿਓਰ ਦਾ ਕੱਢ ਕੇ ਦੇਖੋ,
ਹੂੰ
10,000 ਬੰਦੇ ਦਾ ਅੰਮ੍ਰਿਤ ਸੰਚਾਰ ਜਿਹੜਾ ਹੋਇਆ ਦਮਦਮਾ ਸਾਹਿਬ 'ਚ ਹੋਇਆ। 5000 ਬੰਦੇ ਦਾ ਇੱਕ ਬੰਦੇ ਨੇ ਕਰਾਇਆ, 7500 ਬੰਦੇ ਦਾ ਸੇਖਵਾਂ ਨੇ ਕਰਾਇਆ ਸੀ। ਮੈਂ ਖੁਦ ਜਾਂਦਾ ਰਿਹਾ।
ਕਿੰਨੇ ਲੱਖ ਬੰਦੇ ਨੂੰ ਮੈਂ ਪਹਿਲੇ ਸਾਲ 'ਚ ਅੰਮ੍ਰਿਤ ਛਕਾ ਦਿੱਤਾ ਸੀ। ਦੂਜਾ ਇਹ ਮੈਂ ਫਿਰ ਦੂਜੇ ਸਾਲ ਕਿਹਾ ਨਹੀਂ, ਇਹ ਸਿਸਟਮ ਨਹੀਂ ਠੀਕ, ਇੱਕ ਪਰਮਾਨੈਂਟ ਸੋਲਿਊਸ਼ਨ ਚਾਹੀਦਾ, ਇੱਕ ਪਰਮਾਨੈਂਟ ਇੱਕ ਰਸਤਾ ਅਡਾਪਟ ਕਰਨਾ ਚਾਹੀਦਾ ਜਿਹਦੇ ਨਾਲ ਸਾਡਾ ਧਰਮ ਪ੍ਰਚਾਰ ਚੱਲੇ।
ਹੂੰ
ਅਤੇ ਧਰਮ ਪ੍ਰਚਾਰ ਚਲਾਉਣ ਵਾਸਤੇ ਕੀ ਚਾਹੀਦਾ ਸਾਨੂੰ? ਜਿਹੜੀ ਕਿੱਥੇ ਚੱਲੇ ਜੀ, ਧਰਮ ਪ੍ਰਚਾਰ ਕਰਨ ਵਾਸਤੇ ਸਾਨੂੰ ਇੱਕ ਲਾਈਨ ਬਣਾਉਣੀ ਪਊਗੀ। ਉਹ ਇਹ ਸੀਗੀ ਐਜੂਕੇਸ਼ਨ ਦੀ,
ਹੂੰ
ਕਿਉਂਕਿ ਮੈਂ ਦੇਖਿਆ ਕਿ ਕੋਈ ਵੀ ਧਰਮ ਦੀ ਜਿਹੜੀ ਪ੍ਰਫੁੱਲਤਾ ਹੋਈ ਹੈ, ਕਿਸੇ ਵੀ ਧਰਮ ਦੀ ਪ੍ਰਫੁੱਲਤਾ ਹੋਈ ਹੈ, ਉਹ ਐਜੂਕੇਸ਼ਨ ਤੋਂ ਹੋਈ ਹੈ।
ਠੀਕ ਹੈ।
ਔਰ ਉਹ ਮੈਂ ਸਕੂਲ ਕਾਲਜ ਤਦੇ ਬਣਾਏ ਸੀ, ਔਰ ਜਿੰਨੇ ਸਕੂਲ ਕਾਲਜ ਮੈਂ ਬਣਾਏ ਨੇ, ਡਿਵੈਲਪ ਕੀਤੇ ਨੇ, ਦੋ ਯੂਨੀਵਰਸਿਟੀਆਂ ਬਣਾਈਆਂ ਨੇ, ਮੈਡੀਕਲ ਕਾਲਜ ਨੂੰ ਸਟੇਟਸ ਮਿਲਿਆ ਸੀ।
ਹੂੰ
ਇੰਡੀਆ ਟੂਡੇ ਪੜ੍ਹ ਕੇ ਦੇਖ ਲਿਓ, ਮੈਂ ਪਹਿਲੇ ਸਾਲ ਦਾ ਹੀ ਨਾ, ਪਹਿਲੇ ਕਿ ਦੂਜੇ ਤੀਜੇ ਸਾਲ ਦਾ, ਉਹਦੇ 'ਚ ਲਿਖਿਆ ਸੀ out of 355 emerging medical colleges of India, Guru Ramdas Medical College stands at number 10।
ਹੂੰ
ਫਿਰ ਉਹਨੂੰ ਯੂਨੀਵਰਸਿਟੀ ਬਣਾਇਆ, ਸਮਝ ਗਿਆ?
ਹੂੰ
ਅਤੇ ਇਹ ਕੰਮ ਕੀਤੇ ਨੇ। ਇਹ ਬਡੂੰਗਰ ਸਾਹਿਬ ਨੂੰ ਵਿਦਵਾਨ ਤਾਂ ਤੁਸੀਂ ਜਿੰਨਾ ਮਰਜ਼ੀ ਕਹਿ ਲਓ।
ਠੀਕ ਹੈ, ਤੁਹਾਡਾ ਦਾਅਵਾ ਹੈ। ਸੋ ਜਥੇਦਾਰ ਅਵਤਾਰ ਸਿੰਘ ਕਹਿ ਰਹੇ ਨੇ ਕਿ ਸੇਖਵਾਂ ਸਾਹਿਬ ਆਏ ਸੀ, ਬੜੀ ਵੱਡੀ ਡਿਵੈਲਪਮੈਂਟ ਹੈ ਕਿ ਆਏ ਸੀ, ਪਰ ਇਹਨਾਂ ਨੇ ਕਿਹਾ ਕਿ ਫਿਲਹਾਲ ਨਹੀਂ, ਹਾਲੇ ਕੋਈ ਇਸ ਤਰ੍ਹਾਂ ਦਾ ਉਹਨਾਂ ਦਾ ਮਨ ਨਹੀਂ ਬਣਿਆ, ਔਰ ਪਾਰਟੀ ਦਾ ਸਟੇਟਸ ਵੀ ਉਹਨਾਂ ਨੇ ਆਪਣਾ ਦੱਸਿਆ ਹੈਗਾ ਕਿ ਅਕਾਲੀ ਦਲ ਦੇ ਨਾਲ ਨੇ ਕਿ ਨਹੀਂ ਹੈਗੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।